ਲੋ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਆਏ ਫੇਰ ਦੋ ਜਾਨਵਰ, ਪੂਰੇ ਸੋਹਣੇ ਤੇ ਚੰਗੇ ਜਾਨਵਰ ਆ, ਵਧੀਆ ਜਾਨਵਰ ਆ। ਇੱਕ ਤਾਂ ਜਿਹੜਾ ਤੁਸੀਂ ਦੇਖ ਰਹੇ ਹੋ, ਇੱਕ ਤਾਂ ਇਹ ਵਛੇਰਾ ਗਾ, ਮਾਰਵਾੜੀ ਵਛੇਰਾ ਗਾ, ਤੇ ਦੂਜੇ ਨੰਬਰ ਤੇ ਹੈਗੀ ਹੈ ਮਾਰਵਾੜੀ ਘੋੜੀ। ਅਵਲ ਘੋੜੀ ਆ, ਪੂਰੀ ਚੰਗੀ ਘੋੜੀ ਆ, ਸੋਹਣੀ ਘੋੜੀ ਆ, ਵਧੀਆ ਘੋੜੀ ਹੈਗੀ। ਤੇ ਇਹਨੇ ਪਹਿਲਾਂ ਤਿੰਨ ਬੱਚੇ ਦਿੱਤੇ ਹੋਏ ਆ ਘੋੜੀ ਨੇ। ਪੂਰੀ ਸੋਹਣੀ ਘੋੜੀ ਹੈਗੀ, ਦੋ ਤਿੰਨ ਬੱਚੇ, ਦੋ ਤਿੰਨ ਵਾਰ ਸੂਈ ਹੈ ਘੋੜੀ ਇਹ। ਤੇ ਦਿੱਤੀਆਂ ਵਛੇਰੀਆਂ ਤੇ ਦਿੱਤੀਆਂ ਪੂਰੀਆਂ ਚੰਗੀਆਂ। ਤੁਸੀਂ ਗਾਂਹ ਫੋਟੋ ਦੇਖਿਓ ਵਛੇਰੀ 'ਚ, ਪੂਰੀ ਚੰਗੀ ਘੋੜੀ ਹੈ। ਜੇ ਕਿਸੇ ਨੇ ਬਰੀਡਿੰਗ ਖਾਤਰ ਰੱਖਣੀ ਹੋਈ ਨਾ, ਤੇ ਬਹੁਤ ਚੰਗੇ ਬੱਚੇ ਦਿੰਦੀ ਹੈ, ਪੂਰਾ ਚੰਗਾ ਰਿਜ਼ਲਟ ਹੈਗਾ। ਤੁਸੀਂ ਮਗਰ ਆਪਾਂ ਲਾਸਟ ਤੇ ਘੋੜੀ ਦੇ ਨਾਲ ਵਛੇਰੀਆਂ ਦੀਆਂ ਫੋਟੋਆਂ ਲਾਈਆਂ ਹੋਈਆਂ, ਉੱਥੇ ਦੇਖਿਓ ਤੁਸੀਂ, ਪੂਰੇ ਚੰਗੀਆਂ ਵਛੇਰੀਆਂ ਹੈਗੀਆਂ, ਸੋਹਣੀਆਂ ਵਛੇਰੀਆਂ। ਤੇ ਇਹ ਵਛੇਰੀਆਂ ਬਾਈ ਹੋਰਾਂ ਨੇ ਰੱਖਣੀਆਂ, ਇਕੱਲੀ ਘੋੜੀ ਸੇਲ ਕਰਦੇ ਆ ਤੇ ਪੂਰੀ ਚੰਗੀ ਘੋੜੀ ਹੈ। ਜਿਹੜੇ ਵੀਰ ਨੂੰ ਚਾਹੀਦੀ ਹੋਈ, ਬਾਈ ਹੋਰਾਂ ਨਾਲ ਕਰ ਲਓ ਸੰਪਰਕ, ਚੰਗੀ ਬਰੀਡਿੰਗ ਵਾਲੀ ਘੋੜੀ ਹੈ। ਤੇ ਇਹ ਘੋੜੀ ਸੱਤ ਅੱਠ ਸਾਲਾਂ ਦੀ ਆ ਬਈ, ਤੇ ਗਿੱਦੜਬਾਹਾ 'ਚ ਖੜੀ ਹੈਗੀ। ਸਾਢੇ ਉਣਾਹਠ ਇੰਚ ਘੋੜੀ ਦੀ ਹਾਈਟ ਹੈ। ਤੇ ਕਰ ਲਿਓ, ਸਵਾਰੀ ਦੀ ਪਾਸ ਆ ਮਿੱਤਰੋ ਇਹ ਘੋੜੀ। ਕਰ ਲਿਓ ਜੀ ਸੰਪਰਕ ਜਿਹੜੇ ਨੂੰ ਚਾਹੀਦੀ ਹੋਈ ਘੋੜੀ, ਪੂਰੀ ਚੰਗੀ ਘੋੜੀ ਹੈਗੀ। ਤੇ ਦੂਜੇ ਨੰਬਰ ਤੇ ਆ ਵਛੇਰਾ, ਪੂਰਾ ਸੋਹਣਾ ਤੇ ਚੰਗਾ ਵਛੇਰਾ, ਇਹ ਵੀ ਮਾਰਵਾੜੀ ਵਛੇਰਾ ਹੈਗਾ ਤੇ ਅੱਠ ਮਹੀਨਿਆਂ ਦਾ ਵਛੇਰਾ ਮਿੱਤਰੋ। ਇਹ ਦੇਵ ਦਰਬਾਰ ਲਾਈਨ ਦਾ ਵਛੇਰਾ ਹੈਗਾ, ਪੂਰਾ ਚੰਗਾ ਵਛੇਰਾ ਹੈਗਾ, ਸੋਹਣਾ ਵਛੇਰਾ, ਮਾਰਵਾੜੀ ਵਛੇਰਾ ਹੈਗਾ। ਤੇ ਦੋ ਪੈਰ ਪਿਛਲੇ ਚਿੱਟੇ ਤੇ ਮੱਥੇ ਤੇ ਪਟਾ ਮਿੱਤਰੋ, ਤੇ ਬਾਕੀ ਸਾਰਾ ਕਾਲਾ ਵਛੇਰਾ ਸੋਹਣਾ ਬਣੂਆ। ਜੇ ਕਿਸੇ ਨੇ ਸਟਾਲੀਅਨ ਪਾਲਣਾ ਹੋਵੇ ਘਰੇ, ਵਧੀਆ ਚੰਗਾ ਵਛੇਰਾ ਬਣੂਆ। ਤੇ ਬਈ ਨੰਬਰ ਥੋੜ੍ਹੇ ਦੇਖ ਕੇ ਲਾਇਓ। ਤੇ ਆਪਣਾ ਆ ਪਿੱਛੇ ਆਪਣਾ ਨੰਬਰ ਚੱਲੀ ਜਾਂਦਾ ਆ, ਜਿਹੜਾ ਜਾਨਵਰ ਚੱਲੀ ਜਾਂਦਾ ਉਸ ਮਾਲਕ ਦੀ ਨੰਬਰ ਚੱਲੀ ਜਾਂਦਾ ਸਕਰੀਨ ਤੇ। ਤੇ ਆਹ ਕਰ ਲਿਓ ਸੰਪਰਕ, ਤੇ ਪਿੱਛੇ ਆਪਣਾ ਨੰਬਰ ਦਿੱਤਾ ਹੋਇਆ, ਜੇ ਕਿਸੇ ਵੀਰ ਨੇ ਐਡ ਲਵਾਉਣੀ ਹੋਈ, ਬਿਲਕੁਲ ਫ੍ਰੀ ਐਡ ਕਰਦੇ, ਉਹ ਆਪਣੇ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ ਵੀਡੀਓ ਦੇਖਣ ਲਈ, ਮਿਲਦੇ ਹਾਂ ਅਗਲੀ।